ਤੁਹਾਨੂੰ ਟਰੈਕਟਰ ਦਿਖਾਉਣਾ ਸਵਰਾਜ ਅੱਠ ਸੌ ਪਚਵੰਜਾ ਜੀ, ਚਾਰ ਸਟਾਰ ਆ ਜੀ, ਰਿਵਰਸ ਪੀਟੀਓ, ਪਾਵਰ ਸਟੀਅਰਿੰਗ ਜੀ, ਸੈਂਟਰ ਗੇਅਰ ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਐਮ ਆਰ ਐਫ ਦੇ ਟਾਇਰ ਨੇ ਜੀ, ਟਾਇਰ ਹੈਗੇ ਨੇ ਜੀ ਇਨਕੇ ਸੱਤਰ ਅੱਸੀ ਪੈਸੇ ਜੀ। ਟਰੈਕਟਰ ਦੀ ਕੰਡੀਸ਼ਨ, ਪੰਜਾਬ ਨੰਬਰ ਟਰੈਕਟਰ ਹੈ ਜੀ, ਸਤਾਰਾਂ ਮਾਡਲ ਆ ਜੀ, ਪੰਜ ਲੱਖ ਸੱਤਰ ਹਜ਼ਾਰ ਇਹਦਾ ਬਾਈ ਪ੍ਰਾਈਜ਼ ਆ ਜੀ। ਮੂਹਰਲੇ ਵੀ ਬੰਪਰ ਲੱਗੇ ਹੋਏ ਨੇ ਬਾਈ, ਐਮ ਆਰ ਐਫ ਦੇ ਟਾਇਰ ਨੇ ਜੀ ਇਹ ਚਾਰੇ। ਨਾਲ ਖੜਾ ਸਵਰਾਜ ਅੱਠ ਸੌ ਪਚਵੰਜਾ ਜੀ F E three star, reverse P T O, non power, centre gear। ਪਿਛਲੇ ਟਾਇਰ ਹੈਗੇ ਨੇ ਬਾਈ ਇਹਦੇ ਤੀਹ ਪੈਸੇ, ਟਾਇਰ ਚਾਰ ਹੀ ਤੀਹ ਪੈਸੇ ਨੇ, ਅਪੋਲੋ ਦੇ ਟਾਇਰ ਨੇ ਬਾਈ। ਬਾਰਾਂ ਮਾਡਲ ਟਰੈਕਟਰ ਆ ਵੀਰੇ, ਤਿੰਨ ਲੱਖ ਵੀਹ ਹਜ਼ਾਰ ਇਹਦਾ ਪ੍ਰਾਈਜ਼ ਆ ਜੀ। ਨਾਲ ਖੜਾ ਤਰਵੰਜਾ ਦਸ ਜੌਂਡੀਅਰ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ, ਸਾਈਡ ਗੇਅਰ, ਪਾਵਰ ਸਟੀਅਰਿੰਗ ਜੀ। ਪਿਛਲੇ ਟਾਇਰ ਹੈਗੇ ਨੇ ਪੰਜਾਹ ਪੈਸੇ, ਮੂਹਰਲੇ ਬਿਲਕੁਲ ਨਵੇਂ ਨੇ ਜੀ। ਪੰਜਾਬ ਨੰਬਰ ਟਰੈਕਟਰ ਆ ਜੀ, ਛੇ ਮਾਡਲ ਆ ਜੀ, ਚਾਰ ਲੱਖ ਪ੍ਰਾਈਜ਼ ਆ ਜੀ ਇਹਦਾ। ਨਾਲ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ ਐਫ ਜੀ ਚਾਰ ਸਟਾਰ, ਰਿਵਰਸ ਪੀਟੀਓ, ਪਾਵਰ ਸਟੀਅਰਿੰਗ ਜੀ, ਸੈਂਟਰ ਗੇਅਰ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਇਹ ਵੀ ਪੰਜਾਬ ਨੰਬਰ ਟਰੈਕਟਰ ਹੈ, ਸਤਾਰਾਂ ਮਾਡਲ ਆ, ਛੇ ਲੱਖ ਪੰਦਰਾਂ ਹਜ਼ਾਰ ਪ੍ਰਾਈਜ਼ ਆ ਜੀ। ਇਹ ਬਾਈ ਬਿੰਦਰ ਦੇ ਟਰੈਕਟਰ ਨੇ, ਚਨਾਰਫਲ ਪਿੰਡ ਆ ਜੀ, ਜ਼ਿਲ੍ਹਾ ਬਠਿੰਡਾ ਜੀ। ਮੋਬਾਈਲ ਨੰਬਰ ਉਹਨਾਂ ਚੁਰਾਨਵੇਂ ਛੇ ਸੌ ਤੇਤੀ ਬਾਈ ਛੇ ਸੌ ਚੌਂਤੀ ਜੀ। ਨਾਲ ਖੜਾ ਜੀ ਇੰਡੋ ਫਾਰਮ ਜੀ ਤੀਹ ਪਚਵੰਜਾ ਡੀ ਆਈ ਜੀ, ਸਾਈਡ ਗੇਅਰ, ਪਾਵਰ ਸਟੀਅਰਿੰਗ ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ। ਪਿਛਲੇ ਟਾਇਰ ਇਹਦੇ ਸੋਲਾਂ ਨੌ ਅਠਾਈ ਦੇ ਨੇ ਜੀ, ਟਾਇਰ ਹੈਗੇ ਨੇ ਜੀ ਅੱਸੀ ਪੈਸੇ। ਮੂਹਰਲੇ ਐਮ ਆਰ ਐਫ ਦੇ ਨੇ ਜੀ, ਇਹ ਵੀ ਹੈਗੇ ਅੱਸੀ ਪੈਸੇ। ਇੰਡੋ ਫਾਰਮ ਹੈ ਜੀ, ਤੀਹ ਪਚਵੰਜਾ ਡੀ ਆਈ ਜੀ, ਪੰਜਾਬ ਨੰਬਰ, ਉੱਨੀ ਮਾਡਲ ਆ, ਚਾਰ ਲੱਖ ਇਹਦਾ ਬਾਈ ਪ੍ਰਾਈਜ਼ ਆ ਜੀ। ਨਾਲ ਖੜਾ ਜੀ ਸੋਨਾਲੀਕਾ ਡੀ ਆਈ ਸੱਤ ਸੌ ਪੰਜਾਹ ਜੀ। ਟਾਇਰ ਚਾਰੇ ਬਿਲਕੁਲ ਘਸੇ ਹੋਏ ਨੇ ਜੀ, ਸਾਈਡ ਗੇਅਰ ਆ ਜੀ, ਨੌਨ ਪਾਵਰ ਆ ਜੀ, ਪੰਜਾਬ ਨੰਬਰ ਆ ਜੀ, ਅੱਠ ਮਾਡਲ ਟਰੈਕਟਰ ਆ ਜੀ ਇਹ, ਤਿੰਨ ਲੱਖ ਬਾਈ ਇਹਦਾ ਪ੍ਰਾਈਜ਼ ਆ ਜੀ। ਨਾਲ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ F E ਚਾਰ ਸਟਾਰ, ਰਿਵਰਸ ਪੀਟੀਓ, ਪਾਵਰ ਸਟੀਅਰਿੰਗ ਜੀ, ਸੈਂਟਰ ਗੇਅਰ ਜੀ, ਹੁੱਡ ਵਾਲੀ ਛਾਤੀ ਲੱਗੀ ਹੋਈ ਜੀ, ਐਂਪ ਲੱਗਿਆ ਹੋਇਆ।
ਉਹ ਕਿੱਥੇ ਯਾਰ?
ਸੋਲਾਂ ਮਾਡਲ ਆ ਜੀ, ਸਤਾਰਾਂ ਦੀ ਕਾਪੀ ਹੈ ਜੀ, ਚਾਰ ਲੱਖ ਨੜਿਨਵੇਂ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ। ਇਹ ਬਾਈ ਬਿੰਦਰ ਦੇ ਟਰੈਕਟਰ ਨੇ ਵੀਰੇ। ਇਹਨਾਂ ਦਾ ਮੋਬਾਈਲ ਨੰਬਰ ਹੈ ਚੁਰਾਨਵੇਂ ਛੇ ਸੌ ਤੇਤੀ ਬਾਈ ਛੇ ਸੌ ਚੌਂਤੀ, ਪਿੰਡ ਆ ਜੀ ਚਨਾਰਫਲ, ਜ਼ਿਲ੍ਹਾ ਬਠਿੰਡਾ ਜੀ। ਇਹਨਾਂ ਲਈ ਇੱਕ ਟਰਾਲੀ ਖੜੀ ਹੈ ਜੀ ਗਿਆਰਾਂ ਛੇ ਜੀ, ਉੱਨੀ ਮਾਡਲ ਟਰਾਲੀ ਹੈ ਜੀ, ਜੈਕ ਲੱਗਿਆ ਹੋਇਆ, ਬੈੱਡ ਵਿੱਚ ਹੈ ਜੀ ਟਰਾਲੀ ਦੇ। ਇਹਦਾ ਪ੍ਰਾਈਜ਼ ਹੈ ਜੀ ਇੱਕ ਲੱਖ ਵੀਹ ਹਜ਼ਾਰ ਜੀ। ਟਾਇਰ ਦੋਨੇ ਨਵੇਂ ਨੇ ਜੀ ਬਿਲਕੁਲ।
ਨਾਲ ਖੜੀ ਜੀ ਤੂੜੀ ਵਾਲੀ ਮਸ਼ੀਨ ਜਗਤ ਜੀਤ ਜੀ, ਵੀਹ ਮਾਡਲ ਆ ਜੀ। ਕੰਮ ਕਹਿੰਦੇ ਬਾਈ ਕਹਿੰਦੇ ਫੁੱਲ ਹੋਇਆ ਹੋਇਆ। ਦੋ ਲੱਖ ਇਹਦਾ ਪ੍ਰਾਈਜ਼ ਹੈ ਜੀ। ਟਰੈਕਟਰ ਮੰਡੀ 'ਚ ਬਾਈ ਟਰੈਕਟਰ ਦਿਖਾਉਣੇ ਆ ਤੁਹਾਨੂੰ ਬਾਈ ਗਣਕਦੀਪ ਦੇ ਟਰੈਕਟਰ 'ਚ। ਟਰੈਕਟਰ ਸਵਰਾਜ ਅੱਠ ਸੌ ਪਚਵੰਜਾ ਐਫ ਜੀ, ਪੰਜ ਸਟਾਰ ਆ ਜੀ, ਰਿਵਰਸ ਪੀਟੀਓ ਜੀ, ਪਾਵਰ ਸਟੀਅਰਿੰਗ ਜੀ, ਸੈਂਟਰ ਗੇਅਰ ਜੀ। ਟਾਇਰ ਚੈੱਕ ਕਰੋ ਜੀ, ਐਮ ਆਰ ਐਫ ਦੇ ਟਾਇਰ ਨੇ ਪਿਛਲੇ, ਇਹ ਪਿਛਲੇ ਟਾਇਰ ਨਵੇਂ ਨੇ, ਮੂਹਰਲੇ ਹੈਗੇ ਨੇ ਪੰਜਾਹ ਪੈਸੇ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਪੰਜਾਬ ਨੰਬਰ ਟਰੈਕਟਰ ਆ ਬਾਈ, ਵੀਹ ਮਾਡਲ ਆ ਜੀ, ਛੇ ਲੱਖ ਪੈਂਹਠ ਹਜ਼ਾਰ ਬਾਈ ਦਾ ਪ੍ਰਾਈਜ਼ ਆ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਬਾਈ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਨਾਲ ਖੜਾ ਜੀ ਮਹਿੰਦਰਾ ਅਰਜਨ ਅਲਟਰਾ ਵਨ ਛੇ ਸੌ ਪੰਜ ਡੀ ਆਈ ਜੀ, ਪਾਵਰ ਸਟੀਅਰਿੰਗ ਜੀ, ਸੈਂਟਰ ਗੇਅਰ। ਟਰੈਕਟਰ ਦੇ ਟਾਇਰ, ਪਿਛਲੇ ਟਾਇਰ ਚੈੱਕ ਕਰੋ ਜੀ, ਪਿਛਲੇ ਟਾਇਰ ਬਿਲਕੁਲ ਨਵੇਂ ਨੇ ਜੀ, ਜੇਕੇ ਦੇ ਟਾਇਰ ਨੇ ਜੀ, ਮੂਹਰਲੇ ਐਮ ਆਰ ਐਫ ਦੇ ਨੇ, ਮੂਹਰਲੇ ਕਹਿੰਦੇ ਪੰਜਾਹ ਪੈਸੇ। ਪੰਜਾਬ ਨੰਬਰ ਟਰੈਕਟਰ ਆ ਬਾਈ, ਚਾਰ ਮਾਡਲ, ਦੋ ਹਜ਼ਾਰ ਮਾਡਲ ਹੈ ਜੀ, ਤਿੰਨ ਲੱਖ ਪਚਵੰਜਾ ਹਜ਼ਾਰ ਇਹਦਾ ਪ੍ਰਾਈਜ਼ ਆ ਬਾਈ। ਨਾਲ ਖੜਾ ਜੀ ਫਾਰਮ ਟਰੈਕ ਸੱਠ ਪਚਵੰਜਾ ਜੀ, ਸੁਪਰ ਮੈਕਸ ਜੀ, ਤੇਲ ਵਾਲੀਆਂ ਬ੍ਰੇਕਾਂ ਨੇ ਜੀ, ਫੋਰ ਸਿਲੰਡਰ, ਚਾਰ ਸਿਲੰਡਰ ਇੰਜਨ ਹੈ ਜੀ ਇਹਦਾ, ਪਾਵਰ ਸਟੀਅਰਿੰਗ ਹੈ ਜੀ, ਸਾਈਡ ਗੇਅਰ ਹੈ ਜੀ। ਟਾਇਰ ਪਿਛਲੇ ਜੇਕੇ ਦੇ ਨੇ, ਬਿਲਕੁਲ ਨਵੇਂ ਟਾਇਰ ਨੇ, ਸੋਲਾਂ ਟਾਇਰ ਨੇ, ਮੂਹਰਲੇ ਸੱਤ ਪੰਜਾਹ ਸੋਲਾਂ ਦੇ ਨੇ ਜੀ, ਮੂਹਰਲੇ ਹੈਗੇ ਨੇ ਸੱਤਰ ਪੈਸੇ, ਗੁੱਡੀਅਰ ਦੇ ਟਾਇਰ ਨੇ। ਪੰਜਾਬ ਨੰਬਰ ਟਰੈਕਟਰ ਆ ਬਈ, ਚੌਦਾਂ ਮਾਡਲ ਹੈ ਜੀ ਇਹ, ਚੌਦਾਂ ਮਾਡਲ ਹੈ, ਚਾਰ ਲੱਖ ਤੇਈ ਹਜ਼ਾਰ ਬਈ ਦਾ ਪ੍ਰਾਈਜ਼ ਆ। ਨਾਲ ਖੜਾ ਛੱਤੀ ਤੀਹ New Holland super, power steering, side gear ਜੀ, ਟਾਇਰ ਚਾਰੇ ਬਿਲਕੁਲ ਨਵੇਂ ਨੇ ਬਈ। ਪੰਜਾਬ ਨੰਬਰ ਟਰੈਕਟਰ ਆ ਬਈ, ਬਾਰਾਂ ਮਾਡਲ ਆ, ਤੇਰਾਂ ਦੀ ਕਾਪੀ ਹੈ ਜੀ ਇਹਦੀ, ਤਿੰਨ ਲੱਖ ਪਚਾਨਵੇਂ ਹਜ਼ਾਰ ਬਈ ਦਾ ਪ੍ਰਾਈਜ਼ ਆ। ਨਾਲ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ F E, five star, reverse P T O, power steering, centre gear। ਪਿਛਲੇ ਟਾਇਰ ਚੈੱਕ ਕਰੋ ਜੀ, ਚੌਦਾਂ ਨੌ ਅਠਾਈ ਦੇ ਟਾਇਰ ਨੇ, ਐਮ ਆਰ ਐਫ ਦੇ ਬਿਲਕੁਲ ਨਵੇਂ ਟਾਇਰ ਨੇ, ਮੂਹਰਲੇ ਨੇ ਗੁੱਡੀਅਰ ਦੇ, ਮੂਹਰਲੇ ਹੈਗੇ ਨੇ ਸੱਤਰ ਪੈਸੇ। ਪੰਜਾਬ ਨੰਬਰ ਟਰੈਕਟਰ ਹੈ ਜੀ, ਪੀ ਬੀ ਤੇਰਾਂ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ, ਉੱਨੀ ਮਾਡਲ ਹੈ, ਵੀਹ ਦੀ ਕਾਪੀ ਹੈ, ਛੇ ਲੱਖ ਪੱਚੀ ਹਜ਼ਾਰ ਇਹਦਾ ਬਾਈ ਪ੍ਰਾਈਜ਼ ਹੈ ਜੀ। ਨਾਲ ਖੜਾ ਜੀ ਸਵਰਾਜ ਸੱਤ ਸੌ ਚੁਤਾਲੀ F E, four star, reverse P T O, power steering, centre gear ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਪਿਛਲੇ ਟਾਇਰ ਬਿਲਕੁਲ ਬਈ ਨਵੇਂ ਟਾਇਰ ਨੇ ਜੀ, ਸੀਐਟ ਦੇ ਟਾਇਰ ਨੇ, ਚੌਦਾਂ ਨੌ ਅਠਾਈ ਦੇ, ਮੂਹਰਲੇ ਸੱਤ ਪੰਜਾਹ ਸੋਲਾਂ ਦੇ, ਮੂਹਰਲੇ ਹੈਗੇ ਸੱਤਰ ਪੈਸੇ, ਚਾਰ ਸਟਾਰ ਹੈ ਜੀ, ਚੌਦਾਂ ਮਾਡਲ ਹੈ, ਕਿਰਲੋਸਕਰ ਦਾ ਇੰਜਨ ਹੈ ਜੀ ਇਹਦੇ। ਚਾਰ ਲੱਖ ਤਿਰਾਸੀ ਹਜ਼ਾਰ ਇਹਦਾ ਪ੍ਰਾਈਜ਼ ਆ ਬਈ, ਪੰਜਾਬ ਨੰਬਰ ਟਰੈਕਟਰ ਆ ਬਈ। ਨਾਲ ਖੜਾ ਜੀ ਨੌ ਸੌ ਉਣਹੱਤਰ ਪੰਜ ਸਟਾਰ ਜੀ, ਪੰਜਾਬ ਨੰਬਰ ਟਰੈਕਟਰ ਹੈ, ਪਾਵਰ ਸਟੀਅਰਿੰਗ ਹੈ ਜੀ, ਸਾਈਡ ਗੇਅਰ ਹੈ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ।
ਪਿਛਲੇ ਟਾਇਰ ਬਈ ਇਹਦੇ ਸੋਲਾਂ ਨੌਂ ਅਠਾਈ ਦੇ ਨੇ, ਬਿਲਕੁਲ ਨਵੇਂ ਟਾਇਰ ਨੇ ਜੀ। ਮੂਰਲੇ ਸੱਤ ਪੰਜਾਹ ਸੋਲਾਂ ਦੇ ਨੇ ਜੀ, ਮੂਰਲੇ ਹੈਗੇ ਨੇ ਅੱਸੀ ਪੈਸੇ। ਹੁੱਡ ਵਾਲੀ ਛਾਤੀ ਲੱਗੀ ਹੋਈ ਹੈ ਜੀ। ਬਾਈ ਮਾਡਲ ਹੈ ਜੀ, ਅੱਠ ਲੱਖ ਪੈਂਤੀ ਹਜ਼ਾਰ ਇਹਦਾ ਬਾਈ ਪ੍ਰਾਈਜ਼ ਹੈ ਜੀ। ਨਾਲ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ F E, four star, reverse P T O, power steering, centre gear ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ, ਐਮ ਆਰ ਐਫ ਦੇ ਟਾਇਰ ਨੇ ਜੀ। ਅਠਾਰਾਂ ਮਾਡਲ ਟਰੈਕਟਰ ਹੈ ਜੀ ਇਹ। ਪੰਜ ਲੱਖ ਤਿਰਾਸੀ ਹਜ਼ਾਰ ਬਈ ਇਹਦਾ ਪ੍ਰਾਈਜ਼ ਹੈ ਜੀ। ਵਧੀਆ ਬੰਪਰ ਲੱਗਿਆ ਹੋਇਆ ਜੀ, ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਨਾਲ ਖੜਾ ਜੀ ਛੱਤੀ ਤੀਹ ਸੁਪਰ ਸੁਪਰ ਨਿਊ ਹਾਲੈਂਡ ਛੱਤੀ ਤੀਹ। ਪਿਛਲੇ ਟਾਇਰ ਬਾਈ ਇਹਦੇ ਸੋਲਾਂ ਨੌਂ ਅਠਾਈ ਦੇ ਨੇ, ਬਿਲਕੁਲ ਨਵੇਂ ਟਾਇਰ ਨੇ ਜੀ। ਪਾਵਰ ਸਟੀਅਰਿੰਗ ਹੈ ਜੀ, ਸਾਈਡ ਗੇਅਰ ਹੈ ਜੀ। ਅਠਾਰਾਂ ਮਾਡਲ ਟਰੈਕਟਰ ਆ ਬਾਈ ਇਹ, ਪੰਜ ਲੱਖ ਪਚਾਸੀ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ। ਪੰਜਾਬ ਨੰਬਰ ਹੈ ਜੀ, ਬਾਰਾਂ ਪਲੱਸ ਤਿੰਨ ਸਪੀਡ ਹੈ ਜੀ ਇਹਦੀ। ਨਾਲ ਖੜਾ ਬਵੰਜਾ ਦਸ ਜੌਂਡੀਅਰ ਜੀ, ਹੁੱਡ ਵਾਲੀ ਛਾਤੀ ਲੱਗੀ ਹੋਈ ਹੈ ਜੀ, ਸਾਈਡ ਗੇਅਰ, ਪਾਵਰ ਸਟੀਅਰਿੰਗ ਜੀ। ਪਿਛਲੇ ਟਾਇਰ ਬਿਲਕੁਲ ਨਵੇਂ ਨੇ ਜੀ, ਸੋਲਾਂ ਨੌਂ ਅਠਾਈ ਦੇ ਟਾਇਰ ਨੇ ਜੀ ਐਮ ਆਰ ਐਫ ਦੇ। ਮੂਹਰਲੇ ਟਾਇਰ ਵੀ ਬਿਲਕੁਲ ਨਵੇਂ ਨੇ ਜੀ। ਵਧੀਆ ਹੈਵੀ ਬੰਪਰ ਲੱਗਿਆ ਹੋਇਆ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ, ਹਰਿਆਣਾ ਨੰਬਰ ਟਰੈਕਟਰ ਹੈ ਜੀ। ਬਾਈ ਮਾਡਲ ਹੈ ਜੀ ਇਹ, ਸੱਤ ਲੱਖ ਪਝੱਤਰ ਹਜ਼ਾਰ ਪ੍ਰਾਈਜ਼ ਹੈ ਜੀ। ਗਣਕਦੀਪ ਟਰੈਕਟਰ ਜੀ, ਪਿੰਡ ਚੱਕ ਰੁਲਦੂ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ ਜੀ। ਜਨ ਇੱਕ ਜੱਗੀ ਹੈ ਨਾਲ ਬਾਈ, ਸਵਰਾਜ ਅੱਠ ਸੌ ਪਚਵੰਜਾ ਖੜਾ ਜੀ ਇੱਕ, ਫੋਰ ਸਟਾਰ, ਰਿਵਰਸ ਪੀਟੀਓ, ਮੂਹਰੇ ਬੰਪਰ ਲੱਗੇ ਹੋਏ ਤੇਲ ਵਾਲਾ, ਵਧੀਆ ਹੈਵੀ ਬੰਪਰ ਲਵਾਈ। ਪੰਜਾਬ ਨੰਬਰ ਟਰੈਕਟਰ ਆ ਜੀ, ਪੀਬੀ ਤੇਰਾਂ। ਪਿਛਲੇ ਟਾਇਰ ਦੇਖੋ ਜੀ, ਬਿਲਕੁਲ ਨਵੇਂ ਨੇ, ਸੀਐਟ ਦੇ ਟਾਇਰ ਨੇ ਜੀ, ਮੂਰਲੇ ਵੀ ਸੀਐਟ ਦੇ ਨਾਲ ਦੇ ਟਾਇਰ ਨੇ ਜੀ। ਪੰਦਰਾਂ ਮਾਡਲ ਟਰੈਕਟਰ ਹੈ ਜੀ ਇਹ, ਪੰਜ ਲੱਖ ਪੱਚੀ ਹਜ਼ਾਰ ਬਾਈ ਦਾ ਪ੍ਰਾਈਜ਼ ਹੈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਬਾਈ, ਮੂਹਰੇ ਬੰਪਰ ਤੇਲ ਵਾਲਾ ਲੱਗਿਆ ਹੋਇਆ ਬਾਈ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਨਾਲ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ ਐਫ ਜੀ, five star, reverse P T O, power steering ਜੀ, ਸੈਂਟਰ ਗੇਅਰ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਟਾਇਰ ਦੇਖੋ ਜੀ ਪਿਛਲੇ ਬਿਲਕੁਲ ਗੁੱਡੀਅਰ ਦੇ ਟਾਇਰ ਨੇ, ਬਿਲਕੁਲ ਨਵੇਂ ਟਾਇਰ ਨੇ ਜੀ। ਮੂਰਲੇ ਵੀ ਗੁੱਡੀਅਰ ਦੇ ਨੇ ਜੀ, ਨਾਲ ਦੇ ਟਾਇਰ ਨੇ ਬਾਈ। ਵੀਹ ਮਾਡਲ ਟਰੈਕਟਰ ਹੈ, ਛੇ ਲੱਖ ਪੈਂਹਠ ਹਜ਼ਾਰ ਪ੍ਰਾਈਜ਼ ਹੈ ਬਾਈ। ਗਣਕਦੀਪ ਸਿੱਧੂ ਇਹਨਾਂ ਦਾ ਮੋਬਾਈਲ ਨੰਬਰ ਆ ਬਾਈ ਅਠਾਨਵੇਂ ਅੱਠ ਸੌ ਸਤਾਸੀ ਪੰਤਾਲੀ ਚਾਰ ਸੌ ਤੀਹ, ਜੱਗੀ ਅਠਾਨਵੇਂ ਸੱਤ ਸੌ ਅਠਾਸੀ ਇਕਵੰਜਾ ਤਿੰਨ ਸੌ ਬਵੰਜਾ, ਪਿੰਡ ਚੱਕ ਰੁਲਦੂ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ ਜੀ। ਇੱਥੇ ਟਰੈਕਟਰ ਖਰੀਦਣ ਖਾਤਰ ਤੇ ਵੇਚਣ ਖਾਤਰ ਵੀ ਮਿਲ ਸਕਦੇ ਹੋ ਜੀ, ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਨਾਲ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ ਜੀ, ਐਫ ਈ ਫੋਰ ਸਟਾਰ ਜੀ, ਹਰਿਆਣਾ ਨੰਬਰ ਹੈ ਜੀ ਇਹ। ਫੋਰ ਸਟਾਰ, ਰਿਵਰਸ ਪੀਟੀਓ ਹੈ ਜੀ, ਪਾਵਰ ਸਟੀਅਰਿੰਗ ਜੀ।
ਸੈਂਟਰ ਗੇਅਰ ਜੀ। B K T ਦੇ ਟਾਇਰ ਨੇ, ਟਾਇਰ ਬਿਲਕੁਲ ਨਵੇਂ ਨੇ, ਮੂਹਰਲੇ ਗੁੱਡੀਅਰ ਦੇ ਨੇ, ਸੱਤ ਪੰਜਾਹ ਸੋਲਾਂ ਦੀ। ਹੈਵੀ ਬੰਪਰ ਲੱਗਿਆ ਹੋਇਆ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ, ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ। ਇਹ ਸਤਾਰਾਂ ਮਾਡਲ ਹੈ ਜੀ, ਅਠਾਰਾਂ ਦੀ ਕਾਪੀ ਆ। ਪੰਜ ਲੱਖ ਅਠਵੰਜਾ ਹਜ਼ਾਰ ਬਾਈ ਇਹਦਾ ਪ੍ਰਾਈਜ਼ ਹੈ ਜੀ। ਤੇ ਬਾਈ ਕਣਕਦੀਪ ਤੇ ਜੱਗੀ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਨਾਲ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ ਐਫ ਈ ਪੰਜ ਸਟਾਰ ਜੀ, reverse P T O, power steering, side gear ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ, ਗੁੱਡੀਅਰ ਦੇ ਟਾਇਰ ਨੇ ਜੀ, ਵਧੀਆ ਡੈਕ ਲੱਗਿਆ ਹੋਇਆ ਜੀ। ਬਾਈ ਮਾਡਲ ਆ ਬਾਈ ਇਹ, ਤੇਈ ਦੀ ਕਾਪੀ ਹੈ ਜੀ, ਤਿੰਨ ਸਪੀਡ ਆ। ਸੱਤ ਲੱਖ ਪਝੱਤਰ ਹਜ਼ਾਰ ਬਾਈ ਦਾ ਪ੍ਰਾਈਜ਼ ਆ, ਪੰਜਾਬ ਨੰਬਰ ਹੈ ਜੀ ਇਹ। ਨਾਲ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ ਜੀ, ਐਫ ਈ ਪੰਜ ਸਟਾਰ ਜੀ, ਰਿਵਰਸ ਪੀਟੀਓ, ਪਾਵਰ ਸਟੀਅਰਿੰਗ ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ, ਸੈਂਟਰ ਗੇਅਰ ਹੈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ, ਟਾਇਰ ਚਾਰੇ ਬਿਲਕੁਲ ਨਵੇਂ ਨੇ ਬਾਈ। ਵੀਹ ਮਾਡਲ ਹੈ ਜੀ ਇਹ, ਇੱਕੀ ਦੀ ਕਾਪੀ ਹੈ ਜੀ, ਵੀਹ ਮਾਡਲ ਹੈ ਜੀ। ਰੇਟ ਹੈ ਜੀ ਛੇ ਲੱਖ ਪੱਚੀ ਹਜ਼ਾਰ। ਨਾਲ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ F E ਪੰਜ ਸਟਾਰ, ਰਿਵਰਸ ਪੀਟੀਓ, ਪਾਵਰ ਸਟੀਅਰਿੰਗ ਜੀ, ਸੈਂਟਰ ਗੇਅਰ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਬਈ। ਟਾਇਰ ਚਾਰੇ ਨਵੇਂ ਨੇ ਬਿਲਕੁਲ, ਅਪੋਲੋ ਦੇ ਟਾਇਰ ਨੇ ਜੀ। ਪਿਛਲੇ ਨੇ ਦੇ ਚੌਦਾਂ ਨੌ ਅਠਾਈ ਦੇ ਜੀ, ਮੂਹਰਲੇ ਸੱਤ ਪੰਜਾਹ ਸੋਲਾਂ ਦੀ। ਟਾਇਰਾਂ ਦੀ ਕੰਡੀਸ਼ਨ ਚ ਵੀਹ ਮਾਡਲ ਹੈ ਜੀ ਇਹ, ਪੰਜਾਬ ਨੰਬਰ ਟਰੈਕਟਰ ਹੈ ਜੀ। ਛੇ ਲੱਖ ਪੈਂਤੀ ਹਜ਼ਾਰ ਬਾਈ ਇਹਦਾ ਪ੍ਰਾਈਜ਼ ਹੈ ਜੀ। ਨਾਲ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ ਜੀ, ਅੱਠ ਸੌ ਪਚਵੰਜਾ ਐਫ ਜੀ, reverse P T O, four star, power steering, centre gear ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਜੀ। ਅਪੋਲੋ ਦੇ ਪਿਛਲੇ ਟਾਇਰ ਹੈ ਅਪੋਲੋ ਦੇ ਨੇ, ਬਿਲਕੁਲ ਨਵੇਂ ਟਾਇਰ ਨੇ। ਮੂਹਰਲੇ ਐਮ ਆਰ ਐਫ ਦੇ ਨੇ ਜੀ, ਛੇ ਸੌ ਸੋਲਾਂ ਦੇ ਨੇ, ਪਿਛਲੇ ਚੌਦਾਂ ਨੌ ਅਠਾਈ ਦੇ ਨੇ ਜੀ। ਇਹ ਹੈ ਜੀ ਦੋ ਹਜ਼ਾਰ ਦੋ ਮਾਡਲ ਟਰੈਕਟਰ ਹੈ ਜੀ, ਇਹ ਬਾਰਾਂ ਮਾਡਲ ਹੈ ਜੀ। ਚਾਰ ਲੱਖ ਪੈਂਤੀ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ, ਪੰਜਾਬ ਨੰਬਰ ਟਰੈਕਟਰ ਹੈ ਜੀ। ਇਹ ਬਾਈ ਗਣਕਦੀਪ ਸਿੱਧੂ ਤੇ ਜੱਗੀ ਦੋਨਾਂ ਦੇ ਬਾਈ ਟਰੈਕਟਰ ਨੇ ਇਹ। ਇਹਨਾਂ ਤੁਸੀਂ ਸੰਪਰਕ ਕਰ ਸਕਦੇ ਹੋ। ਇਹਨਾਂ ਦਾ ਮੋਬਾਈਲ ਨੰਬਰ ਅਠਾਨਵੇਂ ਅੱਠ ਸਤਾਸੀ ਪੰਤਾਲੀ ਚਾਰ ਸੌ ਤੀਹ, ਅਠਾਨਵੇਂ ਸੱਤ ਸੌ ਅਠਾਸੀ ਇਕਵੰਜਾ ਤਿੰਨ ਸੌ ਬਵੰਜਾ ਜੀ। ਨਾਲ ਖੜਾ ਜੀ ਚੁਰੰਜਾ ਪੰਜ ਜੌਂਡੀਅਰ ਜੀ, ਸਾਈਡ ਗੇਅਰ, ਪਾਵਰ ਸਟੀਅਰਿੰਗ ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ, ਐਮ ਆਰ ਐਫ ਦੇ ਟਾਇਰ ਨੇ ਜੀ, ਵਧੀਆ ਹੈਵੀ ਬੰਪਰ ਲੱਗਿਆ ਹੋਇਆ ਜੀ। ਇੱਕੀ ਮਾਡਲ ਟਰੈਕਟਰ ਹੈ ਜੀ ਇਹ। ਸੱਤ ਲੱਖ ਬਾਨਵੇਂ ਹਜ਼ਾਰ ਬਾਈ ਇਹਦਾ ਪ੍ਰਾਈਜ਼ ਹੈ ਜੀ। ਟਰੈਕਟਰ ਦੀ ਬਾਈ ਕੰਡੀਸ਼ਨ ਚੈੱਕ ਕਰ ਸਕਦੇ ਹੋ ਜੀ।
ਨਾਲ ਖੜਾ ਜੀ ਆਈਸ਼ਰ ਦੋ ਸੌ ਇਕਤਾਲੀ ਜੀ। ਟਾਇਰ ਚਾਰ ਬਿਲਕੁਲ ਹੈ ਜੀ, ਨੌਨ ਪਾਵਰ ਹੈ ਜੀ, ਸੈਂਟਰ ਗੇਅਰ ਹੈ ਜੀ। ਪੰਜਾਬ ਨੰਬਰ ਟਰੈਕਟਰ ਹੈ ਬਾਈ, ਉੱਨੀ ਮਾਡਲ ਟਰੈਕਟਰ ਹੈ ਬਾਈ ਇਹ। ਦੋ ਲੱਖ ਪਝੱਤਰ ਹਜ਼ਾਰ ਇਹਦਾ ਪ੍ਰਾਈਸ ਹੈ ਜੀ। ਨਾਲ ਖੜਾ ਜੀ ਮਹਿੰਦਰਾ ਦੋ ਸੌ ਪਝੱਤਰ ਡੀਆਈ ਜੀ। ਟਾਇਰ ਹੈਗੇ ਨੇ ਚਾਰੇ ਪੰਜਾਹ ਪੈਸੇ, ਨੌਨ ਪਾਵਰ, ਸੈਂਟਰ ਗੇਅਰ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ ਇਹ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਅਠਾਨਵੇਂ ਮਾਡਲ ਹੈ ਜੀ, ਇੱਕ ਲੱਖ ਪੰਜਾਹ ਹਜ਼ਾਰ ਬਾਈ ਇਹਦਾ ਪ੍ਰਾਈਸ ਹੈ ਜੀ। ਨਾਲ ਖੜਾ ਜੀ ਪ੍ਰੀਤ ਤੀਹ ਉਣੰਜਾ ਜੀ, ਨੌਨ ਪਾਵਰ, ਸੈਂਟਰ ਗੇਅਰ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ। ਪਿਛਲੇ ਟਾਇਰ ਨਵੇਂ ਨੇ ਜੀ, ਮੂਹਰਲੇ ਹੈਗੇ ਨੇ ਸੱਤਰ ਪੈਸੇ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ ਜੀ। ਬਾਈ ਮਾਡਲ ਹੈ, ਤਿੰਨ ਲੱਖ ਪੰਜਾਹ ਹਜ਼ਾਰ ਬਾਈ ਇਹਦਾ ਪ੍ਰਾਈਸ ਹੈ ਜੀ। ਇਹ ਬਾਈ ਗਣਕਦੀਪ ਸਿੱਧੂ ਦੇ ਜੱਗੀ ਦੇ ਟਰੈਕਟਰ ਨੇ ਜੀ। ਇਹਨਾਂ ਦਾ ਮੋਬਾਈਲ ਨੰਬਰ ਅਠਾਨਵੇਂ ਅੱਠ ਸਤਾਸੀ ਪੰਤਾਲੀ ਚਾਰ ਸੌ ਤੀਹ, ਜੱਗੀ ਦਾ ਜੀ ਅਠਾਨਵੇਂ ਸੱਤ ਅੱਠ ਅੱਠ ਇਕਵੰਜਾ ਤਿੰਨ ਸੌ ਬਵੰਜਾ। ਬਾਈ ਨਾਲ ਸੰਪਰਕ ਕਰ ਸਕਦੇ ਹੋ ਜੀ।